NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਹਿੰਦੇ ਸੀ, ਕਿਉਂਕਿ ਛੇਵਾਂ ਦਰਿਆ ਸੀ ਜਿਹੜਾ ਉਹ ਵਗਦਾ ਆ ਇੱਥੇ ਨਸ਼ਿਆਂ ਦਾ। ਸੋ ਜਿਹੜੇ ਸਾਡੇ ਸ਼ਹੀਦ ਹੋਏ ਆ, ਮਾਰਟੀਅਰਸ ਹੋਏ ਆ, ਉਹਨਾਂ ਨੇ ਸ਼ਹੀਦੀ ਜਾਂ ਕੁਰਬਾਨੀ ਇਸ ਕਰਕੇ ਨਹੀਂ ਦਿੱਤੀ ਸੀ ਕਿ ਅਸੀਂ ਆਉਣ ਵਾਲਾ ਜਿਹੜਾ ਪੰਜਾਬ ਆ ਉਹ ਇਸ ਤਰੀਕੇ ਦਾ ਹੋਵੇ ਜਿਹੜਾ ਅਸੀਂ ਹੁਣ ਦੇਖ ਰਹੇ ਹਾਂ। ਉਹਨਾਂ ਨੇ ਕੁਰਬਾਨੀ ਦਿੱਤੀ ਸੀ ਹਿੰਦੁਸਤਾਨ ਨੂੰ ਬਚਾਉਣ ਦੇ ਲਈ। ਅਸੀਂ ਜਿਹੜਾ ਕਿ ਬਿਲਕੁਲ ਖਰਾਬ ਕਰ ਚੁੱਕੇ ਹਾਂ। ਇਨਸਾਨ ਦਾ ਜਿਹੜਾ ਮੁੱਖ ਮੰਤਵ ਆ ਉਹ ਹੈ ਧਨ ਕਮਾਉਣਾ। ਇਨਸਾਨ ਦੇ ਲਈ ਇਹ ਹੈ ਕਿ ਸ਼ੋਹਰਤ ਆ, ਇਹ ਧਨ ਆ, ਉਹ ਬਹੁਤ ਇੰਪੋਰਟੈਂਟ ਆ, ਬਟ ਅਸੀਂ ਇਹ ਸਾਰਾ ਕੁਝ ਭੁੱਲ ਚੁੱਕੇ ਹਾਂ। ਸਭ ਤੋਂ ਵੱਡਾ ਧਨ ਆ ਜਿਹੜਾ, ਸਭ ਤੋਂ ਵੱਡੀ ਸ਼ੋਹਰਤ ਆ, ਉਹ ਸਾਡਾ ਸਰੀਰ ਆ, ਜਿਹੜਾ ਅਸੀਂ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ ਉਹ ਜਿਨ੍ਹਾਂ ਨੇ ਨਸ਼ਿਆਂ ਦੇ ਵਿੱਚ ਰੋਲ ਦਿੱਤਾ ਆਪਣਾ ਸਰੀਰ। ਮੈਂ ਹਰ ਬੰਦੇ ਦਾ ਆਪਣਾ ਆਪਣਾ ਵਿਚਾਰ ਹੁੰਦਾ ਡਿਸਕਸ ਕਰਨ ਦਾ। ਮੈਂ ਸ਼ੁਰੂ ਕਰੂੰਗੀ ਐਨ ਸ਼ੁਰੂਆਤ ਤੋਂ।
ਆਈ ਹੋਈ ਸਾਰੀ ਸਮੂਹ ਸੰਗਤ, ਪਿੰਡ ਦੇ ਸਾਰੇ ਮੋਹਤਬਰ, ਡਾਕਟਰ ਕੁਲਵਿੰਦਰ, ਜਿੱਦਾਂ ਕਿ ਸਾਰਾ ਤੁਹਾਨੂੰ ਦੱਸਿਆ ਕਿ ਆਪਾਂ ਅੱਜ ਇਕੱਠੇ ਹੋਏ ਹਾਂ ਇੱਥੇ ਨਸ਼ਿਆਂ ਦੇ ਬਾਰੇ ਗੱਲ ਕਰਨ ਦੇ ਵਿੱਚ ਕਿ ਨਸ਼ੇ ਕੀ ਹੁੰਦੇ ਹਨ ਜਾਂ ਕੀ ਉਹਦੇ ਨੁਕਸਾਨ ਹਨ। ਸੋ ਜਿਹੜੀ ਮੇਰੀ ਅੱਜ ਦੀ ਇਹ ਸੇਵਾ ਲੱਗੀ ਹੈ, ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਕਿ ਮੈਨੂੰ ਇਹ ਮੌਕਾ ਦਿੱਤਾ ਕਿ ਤੁਹਾਡੇ ਵਿੱਚ ਆ ਕੇ ਆਪਾਂ ਮੈਂ ਤੁਹਾਡੇ ਨਾਲ ਰੂਬਰੂ ਹੋ ਸਕਾਂ ਤੇ ਆਪਣੇ ਵਿਚਾਰ ਸਾਂਝੇ ਕਰ ਸਕਾਂ। ਜਿਹੜੀ ਨਸ਼ਿਆਂ ਬਾਰੇ ਆਪਾਂ ਗੱਲਬਾਤ ਕਰਾਂਗੇ, ਚਾਰ ਪੰਜ ਹਿੱਸਿਆਂ ਵਿੱਚ ਕਰਾਂਗੇ। ਪਹਿਲਾ ਮੁੱਦਾ ਹੁੰਦਾ ਹੈ ਕਿ ਬੱਚੇ, ਸਭ ਤੋਂ ਵੱਡੀ ਗੱਲ ਇਹ ਸਮਝਣੀ ਜ਼ਰੂਰੀ ਹੈ ਕਿ ਯੰਗਸਟਰਸ, ਯੁਵਾ ਪੀੜ੍ਹੀ ਖਾਸ ਕਰ ਨਸ਼ਿਆਂ 'ਚ ਕਿਉਂ ਫਸ ਜਾਂਦੇ ਆ, ਬੱਚੇ ਕਿਉਂ ਲੈਣ ਲੱਗ ਜਾਂਦੇ ਆ। ਸੈਕੰਡ, ਆਪਣੇ ਇਲਾਕੇ 'ਚ ਜਾਂ ਆਸ-ਪਾਸ ਕਿਹੜੇ ਨਸ਼ੇ ਹਨ ਜਿਨ੍ਹਾਂ ਤੋਂ ਬੱਚੇ ਜਿਨ੍ਹਾਂ 'ਚ ਫਸਦੇ ਹਨ ਤੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ, ਉਹ ਕੀ ਕੀ ਨਸ਼ੇ ਹਨ। ਤੀਸਰਾ, ਨਸ਼ਿਆਂ ਦੇ ਨੁਕਸਾਨ ਕੀ ਹੁੰਦੇ ਹਨ। ਹਰ ਜਗ੍ਹਾ ਬੱਚੇ ਵੀ ਬੈਠੇ ਆ, ਹਰ ਜਗ੍ਹਾ ਸੈਮੀਨਾਰ ਹੁੰਦੇ ਹਨ, ਸਰਕਾਰਾਂ ਰੌਲਾ ਪਾਉਂਦੀਆਂ ਹਨ, ਡਾਕਟਰਸ, ਟੀਚਰ ਸਾਰੇ ਤੁਹਾਨੂੰ ਗਾਈਡ ਕਰਦੇ ਹਨ, ਤਾਂ ਅਕਸਰ ਉਹ ਕਿਉਂ ਬਚਣ ਨੂੰ ਕਹਿ ਰਹੇ, ਉਹਦਾ ਨੁਕਸਾਨ ਕੀ ਹੁੰਦਾ ਹੈ। ਅਗਲਾ ਹੁੰਦਾ ਮੁੱਦਾ ਕਿ ਜੇ ਆਪਣੇ ਪਰਿਵਾਰ ਚੋਂ, ਆਪਣੇ ਆਸ-ਪਾਸ ਚੋਂ ਜੇ ਆਪਾਂ ਨੂੰ ਲੱਗਦਾ ਕੋਈ ਹੋ ਸਕਦਾ ਕਿ ਬੱਚਾ ਇਸ ਪਾਸੇ ਜਾ ਰਿਹਾ ਹੈ, ਤਾਂ ਉਹਨੂੰ ਸ਼ੁਰੂਆਤ ਦੇ ਵਿੱਚ ਆਪਾਂ ਨੂੰ ਕਿਵੇਂ ਪਤਾ ਚੱਲ ਸਕਦਾ, ਕਿਹੜੇ ਸਾਈਨ ਜਾਂ ਚਿੰਨ੍ਹ ਹੁੰਦੇ ਹਨ ਜਿੱਥੋਂ ਆਪਾਂ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹਾਂ, ਸਟਾਰਟਿੰਗ ਦੇ ਵਿੱਚ ਹੀ, ਸ਼ੁਰੂਆਤ 'ਚ ਹੀ ਆਪਾਂ ਨੂੰ ਪਤਾ ਚੱਲ ਜਾਏ ਕਿ ਬੱਚਾ ਇਸ ਗਲਤ ਰਸਤੇ ਤੇ ਚੱਲ ਰਿਹਾ ਹੈ। ਤੇ ਅਖੀਰਲਾ ਮੁੱਦਾ ਹੁੰਦਾ ਵੀ ਜੇ ਕੋਈ ਗਲਤ ਰਸਤੇ ਤੇ ਜਾ ਹੀ ਚੁੱਕਿਆ, ਜੇ ਨਸ਼ਿਆਂ ਦੇ ਚੰਗੁਲ 'ਚ ਫਸ ਗਿਆ, ਤਾਂ ਉਹਨੂੰ ਆਪਾਂ ਕਿਵੇਂ ਠੀਕ ਕਰਨਾ, ਉਹਨੂੰ ਉਸ ਚੋਂ ਕੱਢ ਕੇ ਸਹੀ ਰਸਤੇ ਤੇ ਕਿਵੇਂ ਲੈ ਕੇ ਆਉਣਾ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਨਸ਼ੇ 'ਚ ਕਿਉਂ ਫਸ ਜਾਂਦੇ ਹਨ ਬੱਚੇ, ਕਿਵੇਂ ਇਹਦੇ ਵਿੱਚ ਸ਼ਿਕਾਰ ਹੋ ਜਾਂਦੇ ਹਨ। ਉਹਦੇ ਸਭ ਤੋਂ ਵੱਡਾ ਹੁੰਦਾ ਜਿਹਨੂੰ ਕਿਹਾ ਜਾਂਦਾ ਪੀਅਰ ਪ੍ਰੈਸ਼ਰ। ਪੀਅਰ ਪ੍ਰੈਸ਼ਰ ਦਾ ਮਤਲਬ ਹੁੰਦਾ ਦੋਸਤ ਮਿੱਤਰ, ਸੰਗਤ ਇਦਾਂ ਦੀ ਹੁੰਦੀ ਹੈ, ਕੋਈ ਨਾ ਕੋਈ ਉਹਨਾਂ ਦੇ ਸੰਪਰਕ 'ਚ ਹੁੰਦਾ ਜਿਹੜਾ ਉਹਨੂੰ ਕਹਿ ਦਿੰਦਾ ਵੀ ਇਹ ਨਸ਼ਾ ਲੈ ਲੈ। ਉਹ ਹੁੰਦਾ ਕੀ ਹੈ, ਅਕਸਰ ਜਾਂ ਨਸ਼ਾ ਵੇਚਣ ਵਾਲੇ ਹੁੰਦੇ ਹਨ ਜਾਂ ਜਿਹੜੇ ਆਪ ਫਸੇ ਹੋਏ ਹੁੰਦੇ ਹਨ, ਉਹ ਦੂਜਿਆਂ ਨੂੰ ਫਸਾ ਦਿੰਦੇ ਹਨ। ਜਿਹੜੇ ਆਪ ਫਸੇ ਹਨ, ਉਹਨਾਂ ਦੇ ਫਸਾਉਣ ਦਾ ਕਾਰਨ ਵੀ ਇਹੀ ਹੁੰਦਾ ਕਿ ਬਹੁਤ ਸਾਰੇ ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੂੰ, ਜਦੋਂ ਉਹਨਾਂ ਨੂੰ ਆਹ ਲਤ ਲੱਗ ਜਾਂਦੀ ਹੈ, ਉਹਨਾਂ ਤੋਂ ਰਹਿ ਨਹੀਂ ਹੁੰਦਾ, ਨਸ਼ਾ ਖਰੀਦਣ ਜਾਂਦੇ ਹਨ, ਕੁਝ ਸਮੇਂ ਅਫੋਰਡ ਕਰਦੇ ਹਨ, ਹੌਲੀ ਹੌਲੀ ਪੈਸੇ ਘਟਣ ਲੱਗ ਪੈਂਦੇ, ਪੈਸੇ ਮੁੱਕ ਜਾਂਦੇ ਆ, ਚੋਰੀਆਂ ਤੱਕ ਕਰ ਲੈਂਦੇ ਆ। ਜਦੋਂ ਕਿਸੇ ਹੀਲੇ ਵਸੀਲੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਤਾਂ ਜਿਹੜੇ ਵੇਚਣ ਵਾਲੇ ਹੁੰਦੇ ਆ, ਉਹ ਕਹਿੰਦੇ, ਤੂੰ ਏਦਾਂ ਕਰ, ਚਾਰ ਬੰਦੇ ਨਵੇਂ ਲਿਆ, ਤੈਨੂੰ ਨਸ਼ਾ ਤੇਰਾ ਫ੍ਰੀ ਦੇ ਦਾਂਗੇ। ਉਹ ਆਪਣੀ ਜ਼ਿੰਦਗੀ ਤਾਂ ਉਹਨਾਂ ਦੀ ਖਰਾਬ ਹੋਈ ਹੁੰਦੀ ਹੈ, ਉਹ ਇਸ ਚੱਕਰ 'ਚ ਵੀ ਸਾਨੂੰ ਨਸ਼ਾ ਫ੍ਰੀ ਮਿਲ ਜੇ, ਦੋ ਚਾਰ ਦੀ ਹੋਰ ਜ਼ਿੰਦਗੀ ਖਰਾਬ ਕਰ ਦਿੰਦੇ ਹਨ। ਸੋ ਉਹ ਜਿਹੜਾ ਪੀਅਰ ਪ੍ਰੈਸ਼ਰ ਹੈ, ਆਪਣੇ ਦੋਸਤ ਮਿੱਤਰ ਸੰਗਤ ਹੈ, ਉਹਦੇ ਚੋਂ ਬਚਣ ਦੀ ਲੋੜ ਹੈ। ਮੈਂ ਹਮੇਸ਼ਾ ਜਿੱਥੇ ਵੀ ਸੈਮੀਨਾਰ ਕਰਨ ਜਾਈਦਾ, ਸਕੂਲ ਕਾਲਜ ਵਿੱਚ, ਬੱਚਿਆਂ ਨੂੰ ਇੱਕੋ ਚੀਜ਼ ਸਮਝਾਉਣਾ ਕਿ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਦੋਸਤ ਉਹ ਹੈ ਜਿਹੜਾ ਤੁਹਾਨੂੰ ਨਸ਼ੇ ਵੱਲ ਜਾਣ ਤੋਂ ਰੋਕੇ, ਤੁਹਾਡੀ ਬਾਂਹ ਫੜੇ, ਤੁਹਾਨੂੰ ਉਧਰੋਂ ਰੋਕੇ। ਜਿਹੜਾ ਤੁਹਾਨੂੰ ਦੋਸਤ ਕਹੇ ਵੀ ਆਹ ਲੈ ਕੇ ਵੇਖ ਲੈ, ਇੱਕ ਵਾਰੀ ਕਰ ਲੈ, ਟਰਾਈ ਕਰ ਲੈ, ਕੁਝ ਨਹੀਂ ਹੁੰਦਾ, ਉਹਨੂੰ ਸਮਝ ਲਓ ਦੋਸਤ ਨਹੀਂ ਹੈ, ਉਹ ਦੋਸਤ ਦੀ ਸ਼ਕਲ 'ਚ ਦੁਸ਼ਮਣ ਹੈ। ਤੇ ਇੱਕ ਇਸ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਟਰਾਈ ਕਰਨਾ, ਇੱਕ ਵਾਰੀ ਲੈ ਕੇ ਦੇਖ ਲੈ। ਨੱਬੇ ਪਰਸੈਂਟ ਤੋਂ ਨੜਿੰਨਵੇਂ ਪਰਸੈਂਟ ਜਿਹੜੇ ਯੁਵਾ ਵਰਗ ਇਸ 'ਚ ਫਸਦੇ ਹਨ, ਉਹ ਇਸੇ ਇੱਕ ਵਾਰ ਲੈ ਕੇ ਦੇਖਣ ਦੇ ਚੱਕਰ 'ਚ ਹੀ ਫਸ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਕਹਿ ਦਿੰਦਾ, ਫਿਰ ਕੀ ਹੋਣਾ, ਇੱਕ ਵਾਰੀ ਲੈ ਲੈ। ਕੁਝ ਯੰਗ ਏਜ ਹੁੰਦੀ ਹੈ, ਕਿਉਰਿਓਸਿਟੀ ਹੁੰਦੀ ਹੈ ਉਹਨਾਂ ਦੇ ਵਿੱਚ, ਇੱਕ ਉਤਸੁਕਤਾ ਹੁੰਦੀ ਹੈ ਵੀ ਅਸੀਂ ਵੀ ਲੈ ਕੇ ਦੇਖੀਏ ਕੀ ਚੀਜ਼ ਹੁੰਦੀ ਹੈ। ਇਹੀ ਇੱਕ ਜਿਹੜੀ ਉਤਸੁਕਤਾ ਹੈ ਜਾਣਨ ਦੀ ਜਾਂ ਟਰਾਈ ਕਰਨ ਦੀ, ਇਹੀ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੀ ਹੈ। ਕਿਉਂਕਿ ਜਿਹੜੇ ਨਸ਼ੇ ਆ, ਖਾਸ ਕਰ ਜਿਹੜੇ ਅੱਜ ਕੱਲ੍ਹ ਚਿੱਟਾ ਜਾਂ ਇਸ ਤਰ੍ਹਾਂ ਦੇ ਸਿੰਥੈਟਿਕ ਨਸ਼ੇ ਆ, ਇਹ ਇੰਨੇ ਜ਼ਿਆਦਾ ਸਟਰੋਂਗ ਹੁੰਦੇ ਆ ਕਿ ਇੱਕ ਵਾਰੀ ਲੈਣ ਦੇ ਨਾਲ ਹੀ ਇਹ ਆਪਣੇ ਦਿਮਾਗ ਦੇ ਸੈੱਲਾਂ ਦੇ ਵਿੱਚ, ਨਾੜਾਂ ਦੇ ਵਿੱਚ ਏਦਾਂ ਦੀ ਤਬਦੀਲੀ ਲਿਆਉਂਦੇ ਹਨ ਕਿ ਦੂਸਰੇ ਦਿਨ ਸਰੀਰ ਆਪਣੇ ਆਪ ਹੀ ਮੰਗਣ ਲੱਗ ਪੈਂਦਾ ਹੈ। ਜਿਹੜਾ ਇਨਸਾਨ ਜਿਹਨੇ ਕਦੇ ਸ਼- ਨਸ਼ਾ ਨਹੀਂ ਲਿਆ ਹੁੰਦਾ, ਉਹਦੇ ਸਰੀਰ ਨੂੰ ਲੱਗਿਆ ਨਹੀਂ ਹੁੰਦਾ, ਨਾਰਮਲ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ ਹੈ, ਉਹ ਸਿਰਫ ਇੱਕ ਵਾਰੀ ਚਿੱਟਾ ਲੈਣ ਦੇ ਨਾਲ ਅਗਲੇ ਦਿਨ ਉਹਨੂੰ ਇੰਨੀ ਸਟਰੋਂਗ ਤਲਬ ਲੱਗਦੀ ਹੈ, ਕਿਉਂਕਿ ਉਹਦੇ ਨਾਲ ਅੰਦਰ ਕੈਮੀਕਲ ਚੇਂਜਸ ਆ ਜਾਂਦੀਆਂ ਹਨ, ਉਹਦੀਆਂ ਨਾੜਾਂ ਦੇ ਵਿੱਚ ਤਬਦੀਲੀ ਆ ਜਾਂਦੀ ਹੈ ਕਿ ਦੂਸਰੇ ਦਿਨ ਉਹਦਾ ਸਰੀਰ ਆਪ ਹੀ ਨਸ਼ਾ ਮੰਗਣ ਲੱਗ ਜਾਂਦਾ ਹੈ। ਸੋ ਜਿੰਨੇ ਬੱਚੇ ਬੈਠੇ ਉਹਨਾਂ ਨੂੰ ਮੈਂ ਖਾਸ ਇਸ ਚੀਜ਼ ਨੂੰ ਦੁਹਰਾਉਂਗਾ ਫੇਰ ਇੱਕ ਵਾਰੀ ਕਿ ਜੇ ਆਪਣੀ ਜ਼ਿੰਦਗੀ ਨਸ਼ਿਆਂ ਤੋਂ ਬਚਾਉਣੀ ਹੈ, ਆਪਣੇ ਪਰਿਵਾਰ ਨੂੰ ਬਚਾ ਕੇ ਰੱਖਣਾ ਹੈ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਨੈਵਰ ਟਰਾਈ it once, ਯਾਨੀ ਇੱਕ ਵਾਰੀ ਵੀ ਨਸ਼ੇ ਨੂੰ ਲੈ ਕੇ ਦੇਖਣ ਦੀ ਗਲਤੀ ਨਹੀਂ ਕਰਨੀ। ਜਿੰਨੇ ਸਾਡੇ ਕੋਲ ਮਰੀਜ਼ ਆਉਂਦੇ ਹਨ, ਨਸ਼ਾ ਛੁਡਾਉਣ ਆਉਂਦੇ ਹਨ, ਉਹਨਾਂ ਨਾਲ ਗੱਲ ਹੁੰਦੀ ਹੈ, ਪੁੱਛੀਦਾ, ਬੁਰੀ ਤਰ੍ਹਾਂ ਨਾਲ ਫਸੇ ਹੁੰਦੇ ਹਨ, ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕੇ ਹਨ। ਉਹਨਾਂ ਨੇ ਵੀ ਜਦੋਂ ਸ਼ੁਰੂ ਕੀਤਾ ਹੁੰਦਾ, ਪਹਿਲੀ ਵਾਰੀ ਲਿਆ ਹੁੰਦਾ, ਇਹ ਨਹੀਂ ਸੋਚਿਆ ਹੁੰਦਾ ਵੀ ਅੱਜ ਤੋਂ ਕੁਝ ਸਾਲ ਨੂੰ, ਚਾਰ ਸਾਲ ਨੂੰ ਜਾਂ ਕੁਝ ਸਮੇਂ ਬਾਅਦ ਅਸੀਂ ਹਸਪਤਾਲਾਂ 'ਚ ਜਾਂ ਜੇਲ੍ਹਾਂ 'ਚ ਤੇ ਪਹੁੰਚ ਜਾਵਾਂਗੇ, ਸਾਡਾ ਸਾਰਾ ਪਰਿਵਾਰ ਨਸ਼ਟ ਹੋ ਜਾਊਗਾ। ਉਹਨਾਂ ਨੇ ਵੀ ਲੈਣ ਲੱਗਿਆਂ ਜਿਹਨੇ ਪਹਿਲੀ ਵਾਰੀ ਲਿਆ ਹੁੰਦਾ, ਇਹੀ ਸੋਚ ਕੇ ਲਿਆ ਹੁੰਦਾ ਵੀ ਚਲ ਕੋਈ ਨਹੀਂ, ਇੱਕ ਵਾਰੀ ਲੈ ਕੇ ਤਾਂ ਦੇਖੀਏ ਕੀ ਚੀਜ਼ ਹੁੰਦੀ ਹੈ। ਸੋ ਜੇ ਆਪਣੀ ਜ਼ਿੰਦਗੀ ਬਚਾਉਣੀ ਹੈ, ਜਿੰਨੇ ਤੁਸੀਂ ਸਾਰੇ ਬੈਠੇ ਹੋ, ਲੇਡੀਜ਼, ਜੈਂਟਸ, ਬੱਚੇ, ਗਾਂਹ ਵੀ ਮੈਂ ਚਾਹਾਂਗਾ ਕਿ ਤੁਸੀਂ ਯੰਗਸਟਰਸ ਨੂੰ, ਬੱਚਿਆਂ ਨੂੰ ਹਮੇਸ਼ਾ ਇਹ ਇੱਕ ਚੀਜ਼ ਉਹਨਾਂ ਦੇ ਜ਼ਿਹਨ 'ਚ ਪਾਣੀ ਹੈ, ਉਹਨਾਂ ਦੇ ਖਿਆਲ 'ਚ ਪਾਣੀ ਹੈ ਕਿ ਨਸ਼ਾ ਇਦਾਂ ਦੀ ਚੀਜ਼ ਹੈ ਜਿਹਨੂੰ ਇੱਕ ਵਾਰੀ ਲੈਣ ਕੇ ਦੇਖਣ ਦੀ ਟਰਾਈ ਕਦੇ ਵੀ ਨਹੀਂ ਕਰਨੀ। ਉਹ ਇੱਕ ਵਾਰੀ ਟਰਾਈ ਕਰਨ ਦੀ ਗਲਤੀ ਹੀ ਪੂਰੀ ਜ਼ਿੰਦਗੀ ਨਸ਼ਟ ਕਰ ਦਿੰਦੀ ਹੈ, ਕਿਉਂਕਿ ਇੱਕ ਵਾਰੀ ਗਲਤੀ ਨਾਲ ਲਿਆ ਜਾਂਦਾ ਹੈ, ਕਿਸੇ ਦੇ ਕਹਿਣ ਤੇ ਲਿਆ ਜਾਂਦਾ ਹੈ, ਦੂਸਰੇ ਦਿਨ ਸਰੀਰ ਆਪੇ ਮੰਗਣ ਲੱਗ ਪੈਂਦਾ, ਤੀਜਾ ਦਿਨ ਫੇਰ ਨਹੀਂ ਰਹਿ ਹੁੰਦਾ। ਉਹ ਉਸੇ ਤੋਂ ਹੀ ਐਡਿਕਸ਼ਨ ਸ਼ੁਰੂ ਹੋ ਜਾਂਦੀ ਹੈ ਐਂਡ ਸਾਰਿਆਂ ਦੀ ਉਸੇ ਤੋਂ ਹੀ ਹੁੰਦੀ ਹੈ, ਉਸੇ ਤੋਂ ਬਚ ਕੇ ਰਹਿਣਾ। ਨੈਕਸਟ ਹੈਗਾ ਕਿ ਕਿਹੜੇ ਨਸ਼ੇ ਆਪਣੇ ਇਲਾਕੇ 'ਚ ਹਨ। ਸਾਰੇ ਪੰਜਾਬ 'ਚ ਇਸ ਟਾਈਮ ਸਭ ਤੋਂ ਵੱਧ ਜਿਹਦਾ ਨੁਕਸਾਨ ਹੈ, ਜਿਹਦੇ ਨਾਲ ਸਭ ਤੋਂ ਜ਼ਿਆਦਾ ਯੁਵਾ ਵਰਗ ਦੀਆਂ ਜਾਨਾਂ ਜਾ ਰਹੀਆਂ ਹਨ, ਪਰਿਵਾਰ ਖਰਾਬ ਹੋ ਰਹੇ ਹਨ, ਉਹ ਚਿੱਟਾ ਹੈ। ਚਿੱਟਾ ਜਿਹੜਾ ਹੈ, ਇਹ ਜਿਸ ਤਰ੍ਹਾਂ ਅਫੀਮ, ਪੱਤੇ, ਭੁੱਕੀ, ਇਹ ਨਸ਼ੇ ਹੁੰਦੇ ਹਨ, ਇਹਨਾਂ ਦੀ ਸਿੰਥੈਟਿਕ ਵਰਸ਼ਨ ਹੁੰਦੀ ਹੈ, ਇਹਨਾਂ ਦੀ ਇੱਕ ਤੇਜ਼ ਵਰਸ਼ਨ ਹੁੰਦੀ ਹੈ। ਨਸ਼ਾ ਕੋਈ ਵੀ ਹੈ, ਨੁਕਸਾਨ ਤਾਂ ਉਹਦੇ ਸਾਰਿਆਂ ਦੇ ਸੇਮ ਹੈ। ਕੋਈ ਸਾਲ ਦੋ ਸਾਲ ਜ਼ਿੰਦਗੀ ਖਰਾਬ ਕਰ ਦਿੰਦਾ ਹੈ, ਇਸ ਦੇ ਨਾਲ ਇਨਸਾਨ ਜਾਂ ਬੱਚਾ ਜਿਹੜਾ ਲੈਣ ਵਾਲਾ ਉਹ ਕੁਝ ਜ਼ਿਆਦਾ ਦੇਰ ਸਮਾਂ ਕੱਢ ਜਾਂਦਾ ਹੈ। ਪਰ ਕੋਈ ਵੀ ਨਸ਼ਾ ਹੈ, ਉਹਨੇ ਨੁਕਸਾਨ ਕਰਨਾ ਹੀ ਕਰਨਾ ਹੈ। ਜਿਵੇਂ ਸਾਡੇ ਕੋਲ ਕਈ ਪੇਸ਼ੈਂਟਸ ਆਉਂਦੇ ਹਨ, ਉਹਨਾਂ ਨੂੰ ਸ਼ਰਾਬ ਬਾਰੇ ਪੁੱਛੀਦਾ, ਨਹੀਂ ਜੀ ਸ਼ਰਾਬ ਪੀਂਦੇ ਆ? ਨਹੀਂ ਜੀ ਸ਼ਰਾਬ ਨਹੀਂ ਪੀਂਦਾ। ਦੁਬਾਰਾ ਪੁੱਛੋ, ਬਿਲਕੁਲ ਨਹੀਂ, ਕੁਛ ਨਹੀਂ? ਨਾ ਜੀ, ਬੀਅਰ ਪੀ ਲਈਦੀ ਹੈ, ਸ਼ਰਾਬ ਨਹੀਂ ਪੀਂਦਾ। ਉਹਨਾਂ ਨੂੰ ਸਮਝਾਈਦਾ ਵੀ ਬੀਅਰ ਵੀ ਸ਼ਰਾਬ ਦੀ ਫਾਰਮ ਹੈ, ਉਹ 'ਚ ਕੀ ਫਰਕ ਹੈ? ਫਰਕ ਇੰਨਾ ਹੀ ਹੈ, ਜਿਹੜੀ ਦੂਜੀ ਸ਼ਰਾਬ ਹੁੰਦੀ ਉਹਦੇ ਵਿੱਚ ਪੀਣ ਵਾਲੇ ਪਾਣੀ ਪੀਣ ਲੱਗਿਆਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।